ਪੂਰੀ ਚੜ੍ਹਦੀ ਕਲਾ 'ਚ। ਵੇਖੋ, ਅੱਜ 18ਵੇਂ ਦਿਨ ਚਲੇ ਜੇ ਤੇ ਉਹ ਤਾਂ ਵੇਖੋ, ਅਨਾਜ ਤੋਂ ਬਗੈਰ ਮੌਤ ਤੋਂ ਭੁੱਖ ਬੁਰੀ। ਵੱਡਾ ਅੰਦੋਲਨ ਹੈ ਔਰ ਵੱਡਾ ਲੀਡਰ, ਉਹਦੀ ਅਗਵਾਈ 'ਚ ਅਸੀਂ ਲੜ ਰਹੇ ਹਾਂ। ਸਾਰੇ ਦੇਸ਼ ਦੀ ਅੰਦੋਲਨ ਹੈ। ਦੇਸ਼ ਦੀ ਐਮਐਸਸੀ ਕਾਨੂੰਨੀ ਗਰੰਟੀ, ਸਵਾਮੀਨਾਥਨ ਜਿਹੜਾ ਹੈ ਨਾ, ਉਹਦੇ ਤੇ ਸਤਨਾਮ ਸਿੰਘ ਬਹਿਰੂ ਹੀ ਲੜ ਰਿਹਾ ਸੁਪਰੀਮ ਕੋਰਟ। ਜੇ ਦੇਸ਼ ਨੂੰ, ਕਿਸਾਨ ਨੂੰ ਬਚਾਉਣਾ ਤਾਂ ਐਮਐਸ ਸਵਾਮੀਨਾਥਨ ਲਾਗੂ ਕਰਨਾ ਹੀ ਪੈਣਾ। ਜਿੱਥੇ ਡਾਕਟਰ ਜਵਾਬ ਦੇ ਦੇਣ, ਸਾਡੇ ਕੋਲ ਮਿਸਾਲਾਂ ਨੇ, ਡਾਕਟਰ ਪੀਜੀਆਈ ਤੋਂ ਜਵਾਬ ਮਿਲ ਜਾਏ, ਵੱਡੇ ਵੱਡੇ ਹਸਪਤਾਲਾਂ ਤੋਂ ਜਵਾਬ ਮਿਲ ਜਾਏ, ਤੇ ਫਿਰ ਗੁਰੂ ਰਾਮਦਾਸ ਦੇ ਲੰਗਰ ਵਿੱਚ ਜਾ ਕੇ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡਾ ਇੱਕੋ ਬੱਚਾ ਹੈ, ਰਹਿਮ ਕਰ, ਉਹ ਬਚ ਜਾਂਦਾ ਹੈ ਤੇ ਸਾਨੂੰ ਉਹਦੇ ਤੇ ਭਰੋਸਾ ਹੈ। ਮੇਰੇ ਵਰਗੇ ਦੇ ਹੰਝੂ ਆਉਂਦੇ ਨੇ, ਬੱਚਿਆਂ ਵਾਲੇ ਆਪਾਂ, ਪਰ ਉਹ ਤਾਂ ਬੱਚਾ ਤਾਂ ਚੜ੍ਹਦੀ ਕਲਾ ਹੈ, ਸਾਰਾ ਪਰਿਵਾਰ ਚੜ੍ਹਦੀ ਕਲਾ ਵਿੱਚ ਹੈ, ਉਹਨਾਂ 'ਚ ਕੋਈ ਗਿਰਾਵਟ ਵਾਲੀ ਤਾਂ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਆ, ਜਿਹੜੇ 18 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਆਗੂ, ਕਿਸਾਨ ਆਗੂ ਸਤਨਾਮ ਸਿੰਘ ਮਹਿਰੋਂ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵੇਖੋ, ਗੱਲ ਤਾਂ ਤੁਸੀਂ ਕਰੋ, ਸਾਨੂੰ ਕਰਨੀ ਵੀ ਚਾਹੀਦੀ ਹੈ, ਪਰ ਇਹ ਮਸਲਾ ਬਹੁਤ ਬਸਟੋਟ ਬਣ ਗਿਆ ਹੈ। ਦੇਸ਼ ਦੀ ਬਹੁ ਵਸੋਂ ਤਾਂ ਖੇਤੀ ਕਰਨ ਵਾਲੇ ਨੇ, ਭਾਰਤ ਦੁਨੀਆ ਵਿੱਚ ਜਾਣਿਆ ਜਾਂਦਾ ਖੇਤੀ ਭਾਰਤ। ਸੋ ਇਹ ਦੇਸ਼ ਦੀ ਖੇਤੀ ਨੀਤੀ ਨਾ ਹੋਣ ਕਰਕੇ ਇਹ ਸਾਰਾ ਮਸਲਾ ਹੈ। ਅਰਬਾਂ ਖਰਬਾਂ ਰੁਪਏ ਦੇ ਲੋਕ ਕਰਜ਼ਾਈ ਹੋਏ ਨੇ, ਵਾਰ-ਵਾਰ ਅੰਦੋਲਨ ਉੱਠਦੇ ਨੇ। ਇਹਦੇ ਹੁਕਮਰਾਨ ਜਿਹੜੇ ਵੋਟਾਂ ਲੈ ਕੇ ਦਿੱਲੀ ਰਾਜ ਤੇ ਜਾਂਦੇ ਰਹੇ ਜਾਂ ਕਰ ਰਹੇ ਨੇ, ਇਹ ਸਾਰੇ ਸਾਂਝੇ ਤੌਰ ਤੇ ਜ਼ਿੰਮੇਵਾਰ ਨੇ।
ਜਿਵੇਂ ਤੁਸੀਂ ਇੱਕ ਵੀਡੀਓ ਵਿੱਚ ਕਹਿ ਰਹੇ ਸੀਗੇ ਵੀ ਤੂੰ ਉਹਨਾਂ ਦੇ ਕੋਲ ਬੈਠੇ ਸੀ, ਜਗਜੀਤ ਸਿੰਘ ਡੱਲੇਵਾਲ ਦੇ ਕੋਲ, ਵੀ ਇਹ ਤਾਂ ਤੁਹਾਡੇ ਤੋਂ ਛੋਟੇ ਨੇ ਪਰ ਉਹਨਾਂ ਦੀ ਸੋਚ ਵੱਡੀ ਹੋ ਗਈ ਤੁਹਾਡੇ ਨਾਲੋਂ। ਉਹਦੇ ਬਾਰੇ ਕੀ ਕਹੋਗੇ ਵੀ ਉਹਨਾਂ
ਹੈ ਹੀ ਵੱਡੀ, ਹੈ ਹੀ ਵੱਡੀ। ਮੈਂ ਕੋਈ ਲਾ ਕੇ ਨਹੀਂ ਕਿਹਾ। ਮੇਰੀ ਭਾਵੇਂ 85 ਸਾਲ ਦੀ ਉਮਰ ਹੈ, ਉਹਦੀ ਉਮਰ ਵੀ ਬਹੁਤ ਠੀਕ ਹੈ, ਪਰ ਜਦੋਂ ਵਿਚਾਰ ਵੱਡੇ ਹੋਣ, ਸੋਚ ਵੱਡੀ ਹੋਣ, ਅਖਲਾਕ ਵੱਡਾ ਹੋਵੇ, ਇਮਾਨਦਾਰੀ ਵੱਡੀ ਹੋਵੇ, ਤੇ ਮੈਂ ਕੋਈ ਐਵੇਂ ਕਾਹਲ ਨਾਲ, ਜਜ਼ਬਾਤ ਨਾਲ ਨਹੀਂ ਸੀ ਗੋਡੀ ਹੱਥ ਲਾਇਆ। ਤੇ ਉਹਨੇ ਠੀਕ ਕਿਹਾ ਵੀ ਇਹ ਤਾਂ ਤੂੰ ਠੀਕ ਨਹੀਂ ਕੀਤਾ, ਮੇਰੇ ਤੇ ਸਾਹਣ ਮਾਰਿਆ। ਪਰ ਅੱਜ ਇਹੋ ਜਿਹੇ ਲੀਡਰਾਂ ਦੀ ਲੋੜ ਹੈ। ਲੀਡਰ ਬਹੁਤ ਔਖੇ ਕੌਮ ਨੂੰ ਮਿਲਦੇ ਨੇ। ਮੈਂ ਫਿਕਰਮੰਦ ਹਾਂ ਇਸ ਲੀਡਰ ਨੂੰ ਜਿੱਤ ਕੇ ਫਿਰ ਘਰ ਵਿੱਚ ਪਹੁੰਚਾਉਣਾ। ਅਸੀਂ ਹਰ ਯਤਨ ਕਰ ਰਹੇ ਹਾਂ। ਤੁਹਾਡੀ ਉਹ ਵੀਡੀਓ ਜਿਹੜੀ ਗਈ ਏ, ਜਿਹੜੇ ਲੋਕ ਪਿੱਛੇ ਬੈਠੇ ਸੀ ਅੱਜ ਆਏ ਨੇ, ਕੁਛ ਆਏ ਨੇ, ਕੁਛ ਹੋਰ ਆ ਜਾਣਗੇ, ਨਹੀਂ ਤੇ ਕਿਸਾਨ ਆ ਜਾਣਗੇ। ਲੀਡਰਾਂ ਦੀ ਬਾਹਲੀ ਲੋੜ ਨਹੀਂ ਹੁੰਦੀ, ਕਿਸਾਨਾਂ ਦੀ ਲੋੜ ਹੁੰਦੀ, ਜਿਨ੍ਹਾਂ ਦੇ ਵਾਸਤੇ, ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਅਸੀਂ ਲੜ ਰਹੇ ਹਾਂ। ਤੇ ਇਹ ਬਹੁਤ ਚੜ੍ਹਦੀ ਕਲਾ 'ਚ ਨੇ, ਹੌਸਲੇ ਵਿੱਚ ਨੇ, ਇਰਾਦੇ ਵਾਲੇ ਨੇ ਔਰ ਕਿਸੇ ਵੀ ਤਾਕਤ ਅੱਗੇ ਝੁਕਣ ਵਾਲੇ ਨਹੀਂ।
ਹੁਣ ਸਿਹਤ ਕਿੱਦਾਂ ਜੀ ਉਹਨਾਂ ਦੀ? ਤੁਸੀਂ ਉਹਨਾਂ ਦੇ ਖਬਰ ਲੈ ਕੇ ਆਏ ਕੋਲ, ਤੁਸੀਂ ਉਹਨਾਂ ਕੋਲ ਜਾ ਕੇ ਆਏ, ਤੁਸੀਂ ਕਰੀਬੀ ਉਹਨਾਂ ਦੇ, ਹੁਣ ਕਿੱਦਾਂ ਸਿਹਤ ਹੈ ਉਹਨਾਂ ਦੀ?
ਸਿਹਤ ਪੂਰੀ ਚੜ੍ਹਦੀ ਕਲਾ 'ਚ। ਵੇਖੋ ਅੱਜ 18 ਦਿਨ, 18ਵੇਂ ਦਿਨ ਚਲੇ ਜੇ ਤੇ ਉਹ ਤਾਂ ਵੇਖੋ ਇਲਾਜ ਤੋਂ ਬਗੈਰ ਮੌਤ ਤੋਂ ਭੁੱਖ ਬੁਰੀ ਹੈ, ਸਾਡੇ ਵੱਡੇ ਵੱਡੇ ਲੋਕਾਂ ਨੇ ਕਹਿਤਾ। ਤੇ ਜਿਹੜਾ ਇਹ ਸਬਰ ਨਾਲ, ਸਿਦਕ ਨਾਲ ਤੇ ਇਰਾਦੇ ਨਾਲ ਬੈਠੇ ਨੇ, ਇਹ ਮਨ ਬਣਾ ਕੇ ਬੈਠੇ ਨੇ, ਕੋਈ ਕਾਹਲ ਨਾਲ ਨਹੀਂ ਬੈਠੇ। ਆਪਣੀ ਜਾਇਦਾਦ ਬੱਚਿਆਂ ਨੂੰ ਦੇ ਦੇਣੀ ਔਰ ਜਥੇਬੰਦੀਆਂ ਨੂੰ ਸਿਮਰ ਬੇਨਤੀ ਕਰਨੀ, ਬਹੁਤ ਮੋਦੀ ਨੂੰ ਮਹਿੰਗਾ ਪਏਗਾ ਅੰਦੋਲਨ। ਮੈਂ ਤਾਂ ਹੁਕਮਰਾਨਾਂ ਨੂੰ ਬੇਨਤੀ ਕਰ ਸਕਦਾ, ਦੀਵਾਰ ਤੇ ਲਿਖਿਆ ਪੜ੍ਹੋ, ਇਹ ਅੰਦੋਲਨ ਬਹੁਤ ਵੱਡਾ ਅੰਦੋਲਨ ਹੈ ਔਰ ਵੱਡਾ ਲੀਡਰ ਉਹਦੀ ਅਗਵਾਈ 'ਚ ਅਸੀਂ ਲੜ ਰਹੇ ਹਾਂ। ਸਾਰੇ ਦੇਸ਼ ਦੀ ਅੰਦੋਲਨ ਹੈ, ਦੇਸ਼ ਦੀ ਐਮਐਸਸੀ ਕਾਨੂੰਨੀ ਗਰੰਟੀ, ਸਵਾਮੀਨਾਥਨ ਜਿਹੜਾ ਹੈ ਨਾ, ਉਹਦੇ ਤੇ ਸਤਨਾਮ ਸਿੰਘ ਬਹਿਰੂ ਹੀ ਲੜ ਰਿਹਾ ਸੁਪਰੀਮ ਕੋਰਟ, ਜਿਹੜੇ ਦੇਸ਼ ਦੇ ਉਹ ਮੁੱਦਾ ਬਣ ਗਿਆ। ਜਦੋਂ ਐਮਐਸਸੀ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਕਾਨੂੰਨੀ ਗਰੰਟੀ ਤੋਂ ਬਗੈਰ ਕਿਸਾਨ ਆਰਥਿਕ ਤੌਰ ਤੇ ਆਜ਼ਾਦ ਹੀ ਨਹੀਂ ਹੋ ਸਕਦਾ। ਸੋ ਉਹ ਜਦੋਂ ਮੋਦੀ ਨੇ ਲਿਖਤੀ ਸਮਝੌਤਾ ਸਾਡਾ 2021 ਚ ਕੀਤਾ, ਕੋਈ ਨਵੀਆਂ ਮੰਗਾਂ ਤਾਂ ਹੈਗੀਆਂ ਨਹੀਂ, ਫਿਰ ਹੈਂਕੜਬਾਜ਼, ਉਦੋਂ ਹੈਂਕੜ ਟੁੱਟੀ ਸੀ, ਹੁਣ ਵੀ ਟੁੱਟੂਗੀ। ਸਾਡਾ ਅੰਦੋਲਨ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ।
ਜਦੋਂ ਵੋਟਾਂ ਪੈਣੀਆਂ ਸੀਗੀਆਂ, ਜਦੋਂ ਲੋਕ ਸਭਾ ਦੇ ਵੋਟਾਂ ਪੈਣੀਆਂ ਸੀ, ਮੋਦੀ ਨੇ ਵਾਅਦਾ ਕਰਿਆ ਸੀ ਵੀ ਜਿਹੜੇ ਮੰਗਾਂ ਨੇ ਕਿਸਾਨਾਂ ਦੀਆਂ ਪੂਰੀਆਂ ਕਰਾਂਗੇ, ਤੇ ਹੁਣ ਦੁਬਾਰੇ ਸਰਕਾਰ ਆ ਗਈ, ਤੀਜੀ ਵਾਰੀ ਬਣ ਗਈ, ਦੁਬਾਰੇ ਫੇਰ ਨਹੀਂ ਮੰਗਾਂ ਪੂਰੀਆਂ ਹੋਈਆਂ, ਦੁਬਾਰੇ ਫੇਰ ਅੰਦੋਲਨ ਹੋ ਰਹੇ ਨੇ।
ਲੰਮੀ ਗੱਲ ਹੁੰਦੀ, ਮੈਂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਐਮ ਐਸ ਸਵਾਮੀਨਾਥਨ ਬਣਾਇਆ ਕਿਹਨੇ ਸੀ? ਡਾਕਟਰ ਮਨਮੋਹਨ ਸਿੰਘ ਨੇ। ਉਹ ਜੇ ਲਾਗੂ ਹੋ ਜਾਂਦੀ ਤੇ ਅੱਜ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਪਹਿਲੀ ਵਾਰ ਜਾਂ ਦੂਜੀ ਵਾਰ ਨਹੀਂ ਸੀ ਆਉਂਦਾ। ਉਹ ਕਾਂਗਰਸ ਦੀ ਗਲਤੀ, ਉਹ ਹੁਣ ਕੰਡੇ ਬੀਜੇ ਉਹਨਾਂ ਦੇ ਚੁਗਣੇ ਪੈ ਰਹੇ ਨੇ। ਸੋ ਜਿਹੜਾ ਐਮ ਐਸ ਸਵਾਮੀਨਾਥਨ ਦਾ ਫਾਰਮੂਲਾ ਹੈ, ਇਹ ਫਿਰ 2014 ਵਿੱਚ ਜਦੋਂ ਮੇਰੀ ਰਿਟ ਚੱਲ ਰਹੀ ਸੀ, ਉਦੋਂ ਰਾਜਸੀ ਪੱਤਾ ਖੇਡਿਆ ਸੀ ਇਹਨੇ, ਬੀਜੇਪੀ ਨੇ, ਹਮਾਰੇ ਸੇ ਲੈ ਕੇ ਆਓ, ਹਮ ਲਾਗੂ ਕਰੇਂਗੇ। ਤੇ ਫਿਰ ਮੇਰੀ ਰਿਟ ਪਟੀਸ਼ਨ 'ਚ ਮੁੱਕਰਿਆ, ਬੀਜੇਪੀ ਨੇ ਹਲਫਨਾਮਾ ਦੇ ਕੇ ਉੱਥੋਂ ਭੱਜੀ, ਲੋਕਾਂ ਨੂੰ ਵਾਅਦਾ ਖਿਲਾਫੀ ਕੀਤੀ। ਤੇ ਆਹ 2021 ਵਾਲੇ ਵੀ ਅੰਦੋਲਨ ਦੇ ਵਿੱਚ ਵਾਅਦਾ ਖਿਲਾਫੀ ਹੋ ਰਹੀ ਹੈ। ਬਾਹਲਾ ਲੰਮਾ ਸਮਾਂ ਵਾਅਦਾ ਖਿਲਾਫੀਆਂ ਨਹੀਂ ਚੱਲਦੀਆਂ, ਹੁਣ ਲੋਕ ਜਾਗ ਗਏ।
ਕੀ ਦਿੱਕਤ ਆ ਰਹੀ ਹੈ? ਜਿਹੜੀ ਰਿਪੋਰਟ, ਸਵਾਮੀਨਾਥਨ ਰਿਪੋਰਟ ਹੈ, ਜਦੋਂ ਕਿਸਾਨਾਂ ਵਾਸਤੇ ਬਣੀ ਹੈ, ਬਿੱਲ ਕਿਸਾਨਾਂ ਵਾਸਤੇ ਬਣਿਆ ਹੈ, ਜਿਹਦੇ ਇਹਦੇ ਨਾਲ ਜਿਹੜੀਆਂ ਫਸਲਾਂ ਦੇ ਰੇਟ ਨੇ ਵਧਣਗੇ, ਐਮਐਸਪੀ ਵਧੂਗੀ, ਕਿਉਂ ਦਿੱਕਤ ਹੈ ਮੋਦੀ ਨੂੰ ਇਹ ਤੋਂ?
ਨਹੀਂ, ਉਹ ਬੰਦਾ ਦੁਨੀਆ ਦਾ ਮੰਨਿਆ ਹੋਇਆ ਬੰਦਾ ਹੈ। ਤੁਸੀਂ ਪੁੱਤਰ ਉਹਦਾ ਜੀਵਨ ਪੜ੍ਹੋ, ਦੁਨੀਆ ਦਾ ਮੰਨਿਆ ਹੋਇਆ। ਉਹ ਪੰਜ ਜਿਲਦਾਂ ਵਿੱਚ ਦਿੰਦਾ, ਨਿਰੀ ਕਿਸਾਨਾਂ ਦੀ ਗੱਲ ਨਹੀਂ ਕਰਦਾ, ਵਾਟਰ ਲੈਵਲ ਦੀ ਵੀ ਗੱਲ ਕਰਦਾ ਹੈ, ਬੇਰੁਜ਼ਗਾਰੀ ਦੀ ਵੀ ਗੱਲ ਕਰਦਾ ਹੈ, ਭ੍ਰਿਸ਼ਟਾਚਾਰ ਦੀ ਵੀ ਗੱਲ ਕਰਦਾ ਹੈ, ਵਾਤਾਵਰਨ ਦੀ ਵੀ ਗੱਲ ਕਰਦਾ ਹੈ। ਪੰਜ ਜਿਲਦਾਂ ਦੇ ਵਿੱਚ ਹੋਰ ਕਿਸੇ ਕੋਲ ਹੈ ਨਹੀਂ। ਮੈਂ ਉਹਨੂੰ ਲੱਭਿਆ, ਕਿੱਥੋਂ ਲੱਭਿਆ, ਬੜੀ ਲੰਮੀ ਕਹਾਣੀ, ਕਿਤੇ ਫਿਰ ਇੰਟਰਵਿਊ ਕਰ ਲਾਂਗੇ। ਉਹਨੂੰ ਮੈਂ ਲੈ ਕੇ ਗਿਆ ਤੇ ਉਹ ਅੱਜ ਹੁਕਮਰਾਨਾਂ ਦੀ ਗਲੇ ਦੀ ਹੱਡੀ ਬਣੀ ਪਈ ਹੈ, ਉਹ ਲਾਗੂ ਕਰਵਾ ਕੇ ਦੇਸ਼ ਦਾ ਕਿਸਾਨ ਬਚ ਸਕਦਾ ਹੈ। ਉਹ ਤਾਂ ਪਹਿਲੀ ਲਾਈਨ ਸ਼ੁਰੂ ਕਰਦਾ ਹੈ ਕਿ ਦੇਸ਼ ਨੂੰ, ਕਿਸਾਨ ਨੂੰ ਬਚਾਉਣਾ ਤਾਂ ਐਮ ਐਸ ਸਵਾਮੀਨਾਥਨ ਲਾਗੂ ਕਰਨਾ ਹੀ ਪਏਗਾ।
ਤੇ ਹੁਣ ਨਿਊਜ਼ ਦੇ ਵਿੱਚ ਖਬਰ ਆ ਰਹੀਆਂ ਨੇ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਵਿਗੜ ਰਹੀ ਹੈ ਦਿਨੋਂ ਦਿਨ, ਲੀਵਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕੈਂਸਰ ਦੇ ਮਰੀਜ਼ ਵੀ ਨੇ। ਕੀ ਲੱਗਦਾ ਹੈ ਵੀ ਹੁਣ ਕਿਵੇਂ ਇਹਨਾਂ ਸਿਹਤ ਅੱਗੇ ਕਿਵੇਂ ਠੀਕ ਰਹੂਗੀ, ਜਦੋਂ ਹੁਣ ਮਰਨ ਵਰਤ ਇਹਨਾਂ ਦਾ ਖਤਮ ਨਹੀਂ ਕਰਿਆ, ਅੱਗੇ ਵੀ ਜਾਰੀ ਰਹੂਗਾ?
ਨਹੀਂ, ਸਿਹਤ ਤਾਂ ਜਦੋਂ ਅਸੀਂ ਅਰਦਾਸਾਂ ਕਰਦੇ ਨਾ, ਜਿੱਥੇ ਡਾਕਟਰ ਜਵਾਬ ਦੇ ਦੇਣ, ਸਾਡੇ ਕੋਲ ਮਿਸਾਲਾਂ ਨੇ, ਡਾਕਟਰ PGI ਤੋਂ ਜਵਾਬ ਮਿਲ ਜਾਏ, ਵੱਡੇ ਵੱਡੇ ਹਸਪਤਾਲਾਂ ਤੋਂ ਜਵਾਬ ਮਿਲ ਜਾਏ, ਤੇ ਫਿਰ ਗੁਰੂ ਰਾਮਦਾਸ ਦੇ ਲੰਗਰ ਵਿੱਚ ਜਾ ਕੇ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡਾ ਇੱਕੋ ਬੱਚਾ ਹੈ, ਰਹਿਮ ਕਰ, ਉਹ ਬਚ ਜਾਂਦਾ ਹੈ। ਤੇ ਸਾਨੂੰ ਉਹਦੇ ਤੇ ਭਰੋਸਾ ਹੈ, ਇਹਨੂੰ ਕੁਛ ਨਹੀਂ ਹੋਣਾ, ਜਿੱਤਾਂਗੇ, ਕੋਈ ਬਿਮਾਰੀ ਬਮੂਰੀ ਤੇ ਕੋਈ ਅਸਰ ਨਹੀਂ ਹੋਣਾ। ਇਰਾਦਾ ਜਿਹੜੇ ਬੰਦੇ ਦਾ ਠੀਕ ਹੋਵੇ ਨਾ, ਉਹ ਬਿਮਾਰੀ ਦਾ ਮੁਕਾਬਲਾ ਕਰ ਜਾਂਦਾ। ਇਹਦਾ ਇਰਾਦਾ ਬਹੁਤ ਤਗੜਾ ਹੈ ਨਾ, ਤਾਂ ਮੈਂ ਕਿਹਾ ਹੈ ਨਾ, ਇਹ ਬਹੁਤ ਬਚਾਉਣਾ ਵੀ ਜ਼ਰੂਰੀ ਹੈ, ਜੰਗ ਜਿੱਤਣੀ ਵੀ ਜ਼ਰੂਰੀ ਹੈ। ਤੇ
ਤੇ ਇੱਕ ਚਿੱਠੀ ਵੀ ਲਿਖੀ ਹੈ ਨਰਿੰਦਰ ਮੋਦੀ ਨੂੰ, ਜਿਹੜੀ ਚਿੱਠੀ ਲਿਖੀ ਹੈ ਕਹਿੰਦੇ ਜਿਹੜੇ ਦਸਤਖਤ ਕੀਤੇ ਨੇ ਖੂਨ ਦੇ ਨਾਲ ਕੀਤੇ ਨੇ, ਕੋਈ ਉਹਨਾਂ ਦਾ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ।
ਆਵੇਗਾ, ਆਵੇਗਾ। ਜਦੋਂ ਆਪਣੇ ਛੇਵੇਂ ਪਾਤਸ਼ਾਹ ਨੂੰ ਜਹਾਂਗੀਰ ਨੇ ਬੰਦ ਕੀਤਾ ਸੀ ਨਾ, ਜਦੋਂ ਫਿਰ ਸ਼ੇਰ ਦੀ ਵਿਖਾਲੀ ਦਿੱਤੀ, ਫਿਰ ਉਸ ਬਾਈ ਰਾਜੇ ਵੀ ਸਾਰੇ 52 ਆਪਾਂ ਕਰਾਏ ਨਾ। ਇਹ ਉਦੋਂ ਵੀ ਤਾਂ ਸਾਡੇ ਨਾਲ ਮੀਟਿੰਗਾਂ 11 ਮੀਟਿੰਗਾਂ ਹੋਈਆਂ, ਜਵਾਬ ਦਿੱਤਾ। ਤੇ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਫਿਰ ਮੋਦੀ ਦੀ ਅੱਖ ਕਿਉਂ ਖੁੱਲੀ? ਕਾਲੇ ਕਾਨੂੰਨ ਖਤਮ, ਸਾਡੇ ਨਾਲ ਮੀਟਿੰਗ ਤਾਂ ਨਹੀਂ ਕੀਤੀ। ਉਹ ਕੋਈ ਚਮਤਕਾਰ ਸੀ, ਇਹ ਵੀ ਚਮਤਕਾਰ ਹੀ ਹੋਊਗਾ, ਚਮਤਕਾਰ।
ਤੇ ਕੀ ਲੱਗਦਾ ਜੇ ਆਪਾਂ ਸਿੱਧੂ ਵੀ ਇਕੱਠ ਲੈ ਕੇ ਕਰਕੇ ਆਏ ਸੀ ਨੌਜਵਾਨਾਂ ਦਾ, ਤੇ ਐਸਕੇਐਮ ਵੀ ਜਥੇਬੰਦੀਆਂ ਕਹਿੰਦੇ ਸੀ ਇਕੱਠੀਆਂ ਹੋਵਾਂ, ਇਕਜੁੱਟ ਹੋਵਾਂਗੇ ਤੇ ਪਹੁੰਚਣਗੀਆਂ, ਕੀ ਲੱਗਦਾ ਵੀ ਕਦੋਂ ਜਿਹੜੀਆਂ ਜਥੇਬੰਦੀਆਂ ਅਲੱਗ-ਅਲੱਗ ਨੇ ਕਦੋਂ ਇਕੱਠੀਆਂ ਹੋਣਗੀਆਂ?
ਅੱਜ ਵੇਖਿਆ ਨਹੀਂ, ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ, ਨਾ ਚਾਹਦੇ ਐਵੇਂ ਉਹਨਾਂ ਦੇ ਪਰਿਵਾਰਾਂ ਨੇ ਕਹਿਤਾ ਤੁਹਾਨੂੰ ਘਰ ਥਾਂ ਨਹੀਂ ਮਿਲੇਗੀ, ਜਾਓ ਉੱਥੇ। ਜਦੋਂ ਤੁਸੀਂ ਕਿਸਾਨਾਂ ਦੇ ਲੀਡਰ ਹੋ, ਹਰੇ ਪੱਗਾਂ ਬੰਨ੍ਹਦੇ ਹੋ, ਸਾਰਾ ਉੱਥੇ ਉਹ ਮਰਨ ਤੇ ਬੈਠਾ, ਕਿਉਂ ਨਹੀਂ ਤੁਸੀਂ ਜਾ ਰਹੇ? ਅੱਧੇ ਅੱਜ ਆ ਗਏ, ਅੱਧੇ ਹੋਰ ਆ ਜਾਣਗੇ, ਖੁਆਰ ਹੋਏ ਸੋ ਮਿਲੇਗੇ।
ਰਕੇਸ਼ ਟਿਕੈਤ ਸਾਹਿਬ ਵੀ ਪਹੁੰਚੇ ਸੀ ਅੱਜ, ਕੀ ਗੱਲਬਾਤ ਕਰੀ ਉਹਨਾਂ ਨੇ?
ਉਹ ਅੱਜ ਸਾਰਾ ਮਾਹੌਲ ਵੇਖ ਕੇ ਗਏ ਨੇ। ਅਸੀਂ ਮੀਟਿੰਗ ਐਮਰਜੈਂਸੀ ਛੇਤੀ ਬੁਲਾ ਰਹੇ ਹਾਂ, ਦੇਸ਼ ਦੀਆਂ ਹੋਰ ਵੀ ਕਿਸਾਨ ਜਥੇਬੰਦੀਆਂ ਸ਼ਾਮਲ ਹੋਣਗੇ। ਅਸੀਂ ਠੋਸ ਕੋਈ ਨੀਤੀ ਦੇਵਾਂਗੇ ਜਿਹੜੀ ਕਿ ਹੁਕਮਰਾਨਾਂ ਨੂੰ ਮਜਬੂਰ ਕਰ ਦੇਵੇ।
ਕੀ ਲੱਗਦਾ ਅੱਜ ਦੇ ਇਕੱਠ ਤੋਂ ਬਾਅਦ ਮੋਰਚੇ ਦੇ ਵਿੱਚ ਦੁਬਾਰੇ ਜਾਨ ਪਈ ਹੈ, ਕੀ ਕਹੋਗੇ ਇਹਦੇ ਬਾਰੇ?
ਇਹ ਤਾਂ ਪੈਣੀ ਹੀ ਸੀ, ਜਿਹੜਾ ਬੰਦਾ ਤਲੀ ਤੇ ਰੱਖ ਕੇ ਲੜ ਰਿਹਾ ਹੈ, ਪੱਤੇ ਵਿਖਾ ਕੇ ਲੜ ਰਿਹਾ ਹੈ, ਤੇ ਇਹਦੇ ਤੇ ਜਾਨ ਨਹੀਂ ਪੈਣੀ, ਇਹ ਜਿੱਤ ਵੱਲੇ ਵਧ ਰਿਹਾ ਹੈ।
ਸਾਨੂੰ ਤਾਂ ਉਦੋਂ ਸਾਡੇ ਘਬਰਾਹਟ ਨਹੀਂ ਸੀ, ਨਾ ਡੱਲੇਵਾਲ ਨੂੰ ਘਬਰਾਹਟ ਸੀ, ਨਾ ਸਤਨਾਮ ਸਿੰਘ ਬਹਿਰੂ ਨਹੀਂ ਸੀ, ਨਾ ਸਾਰੇ ਲੀਡਰਾਂ ਨੂੰ। ਇਵੇਂ ਹੀ ਹੋਣਾ ਹੈ। ਤੁਸੀਂ ਅੱਜ ਹੋਰ ਕੱਲ੍ਹ ਹੋਰ, ਤੁਸੀਂ ਆ 2-4 ਦਿਨਾਂ ਚ ਵੇਖਿਓ ਕੀ ਬਣਦਾ।
ਪਰਿਵਾਰ ਨੂੰ ਪਿੱਛੇ ਫਿਕਰ ਨਹੀਂ, ਉਹਦਾ ਜਿਹੜਾ ਪੋਤਾ ਹੈ ਉਹਦੀ ਵੀ ਵੀਡੀਓ ਆਉਂਦੀ ਹੈ, ਬੜਾ ਮਾਸੂਮ ਜਿਹਾ ਬੱਚਾ ਹੈ ਨਾ, ਪੋਤਰਾ ਉਹਨਾਂ ਦਾ, ਦੇਖ ਕੇ ਹੰਝੂ ਨਿਕਲੇ ਆਉਂਦੇ ਨੇ। ਕੀ ਕਹੋਗੇ ਪਰਿਵਾਰ ਵੀ ਪਿੱਛੇ?
ਨਹੀਂ ਨਹੀਂ, ਉਹ ਚੜ੍ਹਦੀ ਕਲਾ ਚ ਹੈ ਨਾ ਬੱਚਾ। ਮੇਰੇ ਵਰਗੇ ਦੇ ਹੰਝੂ ਆਉਂਦੇ ਨੇ ਬੱਚਿਆਂ ਵਾਲੇ ਆਪਾਂ, ਪਰ ਉਹ ਤਾਂ ਬੱਚਾ ਤਾਂ ਚੜ੍ਹਦੀ ਕਲਾ ਹੈ, ਸਾਰਾ ਪਰਿਵਾਰ ਚੜ੍ਹਦੀ ਕਲਾ ਵਿੱਚ ਹੈ, ਉਹਨਾਂ 'ਚ ਕੋਈ ਗਿਰਾਵਟ ਵਾਲੀ ਤਾਂ ਕੋਈ ਗੱਲ ਨਹੀਂ। ਉਹ ਤਾਂ ਛੋਟੇ ਸਾਹਿਬਜ਼ਾਦੇ ਨੀਹਾਂ ਦੀ ਗੱਲ ਕਰਦਾ ਹੈ, ਉਹ ਬਹੁਤ ਸਾਰਾ ਚਮਕੌਰ ਦੀ ਗੜ੍ਹੀ ਦੀ ਯਾਦ ਦਿਲਾਉਂਦਾ ਹੈ ਔਰ ਗੁਰੂ ਗੋਬਿੰਦ ਸਿੰਘ ਦੇ ਉਹ ਪੂਰੇ ਵਿਸ਼ਵਾਸ ਵਾਲੇ ਪਰਿਵਾਰ ਹੈ। ਤੇ ਉਹ ਜਿਹੜਾ ਛੋਟਾ ਬੱਚਾ ਦਾਦੇ ਦੀ ਗੋਦ ਵਿੱਚ ਤਾਂ ਪਲਿਆ ਹੈ ਨਾ, ਤੇ ਦਾਦੇ ਦੀ ਚੜ੍ਹਦੀ ਕਲਾ ਦੀਆਂ ਤੇ ਗੱਲਾਂ ਕਰਦਾ, ਉਹ ਕਦੇ ਢਹਿੰਦੀ ਕਲਾ ਤਾਂ ਇੱਥੇ ਵੀ ਆਇਆ ਹੈ। ਤੁਸੀਂ ਵੀ ਗੱਲ ਕੀਤੀ ਹੋਵੇਗੀ, ਤੁਸੀਂ ਉੱਥੇ ਪਰਿਵਾਰ ਉੱਥੇ ਘਰੋਂ ਵੀ ਆਉਂਦੀਆਂ ਗੱਲਾਂ, ਵੀਡੀਓ ਆ ਰਹੀਆਂ ਨੇ, ਕੋਈ ਉਹ ਗਿਰਾਵਟ ਵਾਲੀ ਕੋਈ ਗੱਲ
ਹਾਂਜੀ ਹਾਂਜੀ ਹਾਂਜੀ। ਨਹੀਂ, ਪੋਤਰਾ ਤਾਂ ਵੈਸੇ ਵੀ ਲਾਡਲਾ ਹੁੰਦਾ ਨਾ ਆਪਣੇ ਦਾਦੇ ਦਾ, ਤੇ ਪੋਤੇ ਨਾਲ ਬੈਠੇ ਵੀ ਇਹ ਗੋਦੀ ਵਿੱਚ ਬੈਠੇ ਉਹਨਾਂ ਦੇ ਨਾਲ ਵੀ ਬੈਠੇ ਨੇ ਕਈ ਵਾਰੀ, ਹਨਾ।
ਉਹ ਦਾਦਾ ਦਾਦਾ ਕਿੰਦਾ ਅਣਸ ਕਿੰਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਪਣੇ ਬੱਚਿਆਂ ਨੂੰ ਨਿਸ਼ਾਵਰ ਕਰਦਾ, ਮਾਤਾ ਗੁਜਰ ਕੌਰ ਬੱਚਿਆਂ ਨੂੰ ਨਿਸ਼ਾਵਰ ਕਰ ਦਿੰਦੀ ਹੈ, ਤੇ ਡੱਲੇਵਾਲ ਸਾਹਿਬ ਵੀ ਤਾਂ ਇੱਕ ਗੁਰੂ ਨਾਨਕ ਦਾ ਸਿੱਖ ਹੈ ਨਾ, ਭਾਣਾ ਮੰਨਣ ਵਾਲਾ ਸਿੱਖ ਹੈ।
ਕੀ ਲੱਗਦਾ ਵੀ ਕਿੰਨਾ ਕੁ ਲੰਬਾ ਜਾਊਗਾ ਇਹ ਮਰਨ ਵਰਤ ਲਈ? ਡੱਲੇਵਾਲ ਸਾਹਿਬ ਦਾ ਜਿਹੜਾ ਬੈਠੇ ਨੇ 18 ਦਿਨ ਹੋ ਗਏ, ਕਿੰਨੇ ਦਿਨ ਹੋਰ?
ਮਰਨ ਤਾਂ ਨਹੀਂ, ਹੁਣ ਜਿੱਤ ਵਾਲੇ ਪਾਸੇ ਵਧ ਰਹੇ ਹਾਂ। ਹੁਣ ਅਸੀਂ ਮਰਨ ਵਾਲਾ ਤਾਂ ਗੱਲ ਹੀ ਕੋਈ ਨਹੀਂ, ਜਿੱਤ ਵਾਲੇ ਪਾਸੇ ਵਧ ਰਹੇ। ਲੋਕਾਂ 'ਚ ਜਾਗਰਤਾ ਇੰਨੀ ਲਿਆ ਦਿੱਤੀ, ਇਹਦੀ ਸਬਰ ਤੇ ਸਿਦਕ ਅੱਗੇ ਲੋਕ ਚਰਚਾ ਗਲੀ ਗੁਆਂਢ ਵਿੱਚ ਪਰਿਵਾਰਾਂ ਵਿੱਚ ਹੋਣ ਲੱਗ। ਜਦੋਂ ਪਰਿਵਾਰ 5, 7, 10 ਬੰਦੇ ਬੱਚੇ ਘਰ ਬਹਿੰਦੇ ਨੇ ਨਾ, ਉਦੋਂ ਗੱਲ ਸ਼ੁਰੂ ਹੋ ਗਈ। ਉਹ ਬੜੀ ਤਾਕਤਵਰ ਗੱਲ ਹੈ। ਇਹ ਬਹੁਤ ਤੂਫਾਨ ਉੱਠਣ ਵਾਲਾ ਹੈ। ਇਹ ਨਿਰਾ punjab ਨਹੀਂ ਉੱਠ ਰਿਹਾ, ਸਾਰਾ ਦੇਸ਼ ਉੱਠ ਰਿਹਾ। ਥੋੜੇ ਦਿਨਾਂ 'ਚ ਤੁਸੀਂ ਵੇਖੋ ਕੀ ਬਣਦਾ।
ਹੋਰ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਹਾਂ,
ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ, ਜਿਹੜੇ ਹੋਰ ਉਰੇ ਪਹੁੰਚ ਹੋਰ ਨਹੀਂ ਪਹੁੰਚ ਰਹੇ ਕਿਸਾਨ ਘਰੇ ਬੈਠੇ ਨੇ ਆਪਣੇ, ਉਹਨਾਂ ਨੂੰ ਕੀ ਕਹੋਗੇ ਜੀ?
ਨਹੀਂ, ਹੁਣ ਮੈਨੂੰ ਜੋ ਮੈਂ ਕਹਿ ਤਾ ਨਾ, ਮੈਨੂੰ ਉਹਦੇ ਤੇ ਭਰੋਸਾ ਹੈ। ਜੋ ਮੈਂ ਪਰਸੋਂ ਕਹਿਤਾ ਉਹ ਲੋਕਾਂ ਨੇ ਮੰਨ ਲਿਆ। ਉਹ ਮੈਂ ਦੁਬਾਰਾ ਐਵੇਂ ਛੋਟੀ ਗੱਲ ਕਰਨੀ ਜਾਇਜ਼ ਨਹੀਂ। ਮੈਨੂੰ ਭਰੋਸਾ ਹੈ ਦੇਸ਼ ਦਾ ਕਿਸਾਨ ਜਾਗ ਗਿਆ, punjab ਜਾਗ ਗਿਆ, ਹਰਿਆਣਾ ਜਾਗ ਗਿਆ। ਹੁਕਮਰਾਨ ਦੀ ਹੈਂਕੜ ਮਲੀਆ ਮੇਟ ਹੋਊਗੀ ਔਰ ਕਿਸਾਨ ਜਿਸ ਤਰ੍ਹਾਂ ਡੱਲੇਵਾਲ ਕਾਫਲਾ ਲੈ ਕੇ ਆਪਣੇ ਘਰ ਤੋਂ ਚੱਲਿਆ, ਉਸੇ ਤਰ੍ਹਾਂ ਇੱਥੋਂ ਜਿੱਤ ਕੇ ਅਸੀਂ ਫੁੱਲ ਬਰਸਾਉਂਦੇ ਯੋਧੇ ਨੂੰ ਉੱਥੇ ਘਰ ਛੱਡ ਕੇ ਆਵਾਂਗੇ। ਮੇਰਾ ਇਰਾਦਾ ਹੈ, ਮੇਰਾ ਵਿਸ਼ਵਾਸ ਵੀ ਹੈ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਧੰਨਵਾਦ, ਬਹੁਤ ਮਿਹਰਬਾਨੀ।
ਤੇ ਇਸ ਤਰ੍ਹਾਂ ਸਾਡੇ ਨਾਲ ਸਤਨਾਮ ਬਹਿਰੋ ਜੀ ਤੇ ਗੱਲਬਾਤ ਕੀਤੀ ਹੈ ਵੀ ਅਸੀਂ ਜਿਹੜਾ ਮੋਰਚਾ ਜਿੱਤ ਕੇ ਹੀ ਹਟਾਂਗੇ। ਤੇ ਜਿਹੜਾ ਇਹ ਅੱਜ ਇਕੱਠ ਹੋਇਆ ਸੀਗਾ ਇੱਥੇ ਐਸਕੇਐਮ ਜਥੇਬੰਦੀਆਂ ਪਹੁੰਚੀਆਂ ਸੀਗੇ, ਰਾਕੇਸ਼ ਟਿਕੈਤ ਸਾਹਿਬ ਪਹੁੰਚੇ ਸੀ ਤੇ ਭਾਨਾ ਸਿੱਧੂ ਵੀ ਆਪਣੇ ਨੌਜਵਾਨਾਂ ਨਾਲ ਵੱਡੇ ਇਕੱਠ ਨਾਲ ਪਹੁੰਚਿਆ ਸੀਗਾ। ਤੇ ਮੈਂ ਮਨਿੰਦਰ ਸਿੰਘ ਖਨੌਰੀ ਬਾਰਡਰ ਤੋਂ, ਜੁੜੇ ਰਹੋ pendu tv ਨਾਲ, ਧੰਨਵਾਦ।